ਇੱਥੇ ਪ੍ਰਵਾਸੀ ਮਜ਼ਦੂਰਾਂ ਕਾਰਨ ਪੰਜਾਬ ਦੇ ਪੂਰੇ ਹਾਲਾਤ ਮਾੜੇ ਹੋਏ ਪਏ ਨੇ ਤੇ ਅੱਜ ਪੰਜਾਬ ਦੀਆਂ ਜਿਹੜੀਆਂ ਵੱਖ-ਵੱਖ ਪੰਚਾਇਤਾਂ ਉਹ ਲਗਾਤਾਰ ਪ੍ਰਵਾਸੀ ਮਜ਼ਦੂਰਾਂ ਦੇ ਖਿਲਾਫ ਮਤੇ ਪਾ ਰਹੀਆਂ ਨੇ। ਉੱਥੇ ਹੀ ਗ੍ਰਾਮ ਪੰਚਾਇਤ ਸਹਿਣਾ ਵੱਲੋਂ ਵੀ ਇੱਕ ਮਤਾ ਪਾਇਆ ਜਾ ਰਿਹਾ ਹੈਗਾ, ਜਿਹੜੇ ਵੀ ਪ੍ਰਵਾਸੀ ਰਹਿੰਦੇ ਹੈਗੇ, ਤਾਂ ਕਿ ਉਹਨਾਂ ਦੀ ਜਿਹੜੀ ਸ਼ਨਾਖਤ ਆ ਉਹ ਮੁਕੰਮਲ ਤੌਰ ਤੇ ਹੋ ਸਕੇ। ਸਾਡੇ ਨਾਲ ਇੱਥੇ ਆੜ੍ਹਤੀਆ ਸਾਹਿਬ ਵੀ ਆਏ, ਉਹਨਾਂ ਨੇ ਵੀ ਦੱਸਿਆ ਕਿ ਅਸੀਂ ਉਹਨਾਂ ਨਾਲ ਪਹਿਲਾਂ ਹੀ ਗੱਲ ਕਰ ਲਈ ਇਸ ਸੰਬੰਧੀ ਵੀ ਜੇਕਰ ਮੰਡੀ ਦਾ ਸੀਜ਼ਨ ਲਾਉਣ ਪ੍ਰਵਾਸੀ ਆਉਂਦੇ ਆ ਤਾਂ ਤੁਸੀਂ ਕੀ ਆ, ਉਹ ਕਹਿੰਦੇ ਸਿਰਫ ਮੰਡੀ ਤੇ ਹੀ ਸੀਮਤ ਰਹਿਣਗੇ, ਨਾ ਉਹਨਾਂ ਦਾ ਕੋਈ ਆਧਾਰ ਕਾਰਡ ਬਣਨਾ ਚਾਹੀਦਾ ਤੇ ਨਾ ਹੀ ਉਹਨਾਂ ਨੂੰ ਪਿੰਡ ਵਿੱਚ ਕੋਈ ਰਹਿਣ ਲਈ ਜਗ੍ਹਾ ਦੇਣੀ ਚਾਹੀਦੀ ਹੈਗੀ। ਤੇ ਆਪਾਂ ਗੱਲ ਕਰਾਂਗੇ ਸਾਡੇ ਸਰਪੰਚ ਨਾਜ਼ਮ ਸਿੰਘ, ਉਹਨਾਂ ਨੇ ਮਤਾ ਪਾਇਆ ਹੈਗਾ ਗ੍ਰਾਮ ਪੰਚਾਇਤ ਸਹਿਣਾ ਵੱਲੋਂ ਪ੍ਰਵਾਸੀਆਂ ਖਿਲਾਫ, ਵੀ ਉਹ ਕੀ ਕਹਿਣਾ ਚਾਹੁੰਦੇ ਆ ਸਰਪੰਚ ਨਾਜ਼ਮ ਸਿੰਘ ਜੀ।
ਸੋ ਮੇਰੇ ਬਹੁਤ ਹੀ ਸਤਿਕਾਰਯੋਗ ਧਾਲੀਵਾਲ ਸਾਹਿਬ ਪੱਤਰਕਾਰ, ਗੁਰਚੇਤ ਸਿੰਘ ਪੱਤਰਕਾਰ, ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਅਸੀਂ ਮਤਾ ਪਾਇਆ ਗਾ, ਜਿਨ੍ਹਾਂ ਨੂੰ ਤੁਸੀਂ ਅੱਜ ਕਵਰੇਜ ਕਰ ਰਹੇ ਹੋ। ਅਸੀਂ ਸਾਰੀ ਟੀਮ ਆ ਜਿਹੜੀ ਪੁੱਤਰੀ ਪਾਠਸ਼ਾਲਾ ਬੀਬੜੀ ਮੰਗਾ ਪ੍ਰਬੰਧਕ ਕਮੇਟੀ, ਗ੍ਰਾਮ ਪੰਚਾਇਤ ਸਹਿਣਾ, ਸਾਡੇ ਹੋਰ ਵੀ ਆਗੂ ਸਾਹਿਬਾਨ ਜਿਹੜੇ ਪਿੰਡ ਲਈ ਫਿਕਰਮੰਦ ਰਹਿੰਦੇ ਨੇ ਹਮੇਸ਼ਾ। ਸੋ ਅਸੀਂ ਮਤਾ ਪਾਇਆ ਹੈ ਗ੍ਰਾਮ ਪੰਚਾਇਤ ਸਹਿਣਾ ਵੱਲੋਂ ਕਿ ਜਿਹੜਾ ਕੋਈ ਦੁਕਾਨਦਾਰ ਜਾਂ ਘਰ ਦੇ ਵਿੱਚ ਜਿਨ੍ਹਾਂ ਦੇ ਕੋਈ ਕਿਰਾਏ ਤੇ ਪ੍ਰਵਾਸੀ ਰੱਖੇ ਹੋਏ ਨੇ, ਸੋ ਅਸੀਂ 8 ਦਿਨਾਂ ਦਾ ਅਲਟੀਮੇਟ ਦਿੱਤਾ ਉਹਨਾਂ ਨੂੰ। 8 ਦਿਨਾਂ ਦੇ ਵਿੱਚ ਜਿਨ੍ਹਾਂ ਦੇ ਘਰੇ ਰੱਖੇ ਹੋਏ ਆ, ਉਹ ਆਪਣਾ ਐਫੀਡੇਵਿਟ ਦੇ ਦੇਣ ਲਿਖ ਕੇ ਵੀ ਅਸੀਂ ਜਿਹੜੇ ਅਸੀਂ ਘਰੇ ਰੱਖੇ ਆ ਵੀ ਅਸੀਂ ਉਹਨਾਂ ਦੇ ਜ਼ਿੰਮੇਵਾਰ ਆ, ਕੱਲ੍ਹ ਨੂੰ ਕੋਈ ਹਰਕਤ ਹੁੰਦੀ ਹੈ, ਵਾਰਦਾਤ ਹੁੰਦੀ ਹੈ। ਤੇ ਦੂਸਰਾ ਇਹਨਾਂ ਦਾ ਜਿਹੜਾ ਇਹ ਜਿਹੜਾ ਜਿਨ੍ਹਾਂ ਦੇ ਰੱਖੇ ਵੇ ਆ, ਅਸੀਂ ਚਾਹੁੰਦੇ ਹਾਂ ਵੀ ਉਹਨਾਂ ਦੀ ਪੁਲਿਸ ਤੋਂ ਇਨਕੁਆਇਰੀ ਕਰਵਾ ਕੇ ਵੀ ਇਹਨਾਂ ਦਾ ਬਾਇਓਡਾਟਾ ਪਿਛਲਾ ਕੀ ਹੈ, ਕੀ ਇਹਨਾਂ ਦਾ ਰਿਕਾਰਡ ਆ। ਅਸੀਂ ਉੱਥੋਂ ਜਾ ਕੇ ਸਟੇਸ਼ਨ ਤੋਂ ਜਾ ਕੇ ਲੱਦ ਕੇ ਲੈ ਆਉਂਦੇ ਹਾਂ ਵੀ ਭਈ ਇਹ ਰੱਖਣੇ ਆ। ਸੋ ਉਹ ਪ੍ਰਵਾਸੀ ਜਦੋਂ ਆ ਜਾਂਦੇ ਨੇ, ਵਾਰਦਾਤਾਂ ਕਰਦੇ ਨੇ, ਉਹਨਾਂ ਦਾ ਸਾਨੂੰ ਪਿਛਲਾ ਘਰ ਨਹੀਂ ਪਤਾ ਹੁੰਦਾ, ਕੋਈ ਰਿਕਾਰਡ ਨਹੀਂ ਪਤਾ ਹੁੰਦਾ ਕੀ ਇਹਨਾਂ ਦਾ ਰਿਕਾਰਡ ਆ, ਕੀ ਕ੍ਰਾਈਮ ਕਰਕੇ ਆਏ ਨੇ। ਸੋ ਜਿਹੜਾ ਬੰਦਾ ਕ੍ਰਿਮੀਨਲ ਹੁੰਦਾ, ਉਹ ਪਿੱਛੇ ਤੋਂ ਹੀ ਲੈ ਕੇ ਅੱਗੇ ਕਿਤੇ ਵੀ ਜਾਂਦਾ, ਉਹ ਭਲਾ ਮਾਨਸ ਨਹੀਂ ਬਣ ਸਕਦਾ। ਸੋ ਇਸ ਲਈ ਉਹਨਾਂ ਦੀ ਜਿਹੜੀ ਇਨਕੁਆਇਰੀ ਆ ਉਹ ਵੀ ਜ਼ਰੂਰੀ ਆ। ਸੋ ਜਿਹੜੇ ਰੱਖਣਗੇ ਉਹ ਸਾਨੂੰ 8 ਦਿਨਾਂ ਦੇ ਵਿੱਚ ਵਿੱਚ ਆਪਣਾ ਐਫੀਡੇਵਿਟ ਦੇ ਦੇਣ ਵੀ ਅਸੀਂ ਇਹਨਾਂ ਦੇ ਜ਼ਿੰਮੇਵਾਰ ਆ। ਜੇ ਕੱਲ੍ਹ ਨੂੰ ਕੋਈ ਪ੍ਰਵਾਸੀ ਹਰਕਤ ਕਰਦਾ, ਉਹ ਪ੍ਰਵਾਸੀ ਨਹੀਂ ਮੰਨਿਆ ਜਾਊਗਾ, ਉਹਨੂੰ ਰੱਖਣ ਵਾਲਾ ਮੰਨਿਆ ਜਾਊਗਾ। ਸਖਤ ਹਦਾਇਤਾਂ ਗ੍ਰਾਮ ਪੰਚਾਇਤ ਸਹਿਣਾ ਵੱਲੋਂ। ਸੋ ਜਿਹੜੇ ਮੰਡੀਆਂ ਦੇ ਵਿੱਚ ਜਾਂ ਝੋਨੇ ਦੀ ਲਵਾਈ ਦਾ ਕੰਮ ਕਰਨ ਆਉਣਗੇ, ਸੋ ਉਹੀ ਕੰਮ ਤੋਂ ਬਾਅਦ ਤੁਰੰਤ ਵਾਪਸ ਜਾਣਗੇ। ਨਾ ਕੋਈ ਇਹਨਾਂ ਦੀ ਵੋਟ ਬਣਾਈ ਜਾਊਗੀ, ਨਾ ਕੋਈ ਇਹਨਾਂ ਦਾ ਇੱਕ ਦੂਸਰਾ ਇਹਨਾਂ ਨੂੰ ਕੋਈ ਮਕਾਨ ਵੇਚੇਗਾ ਨਹੀਂ ਤੇ ਨਾ ਇਹ ਖਰੀਦਣਗੇ। ਇਸ ਤੇ ਸਖਤ ਪਾਬੰਦੀ ਹੈ। ਸੋ ਜਿਹੜਾ ਵੈਰੀਫਿਕੇਸ਼ਨ ਜਿਹੜੀ ਇਹਨਾਂ ਦੀ ਕਰਵਾਈ ਜਾਊਗੀ, ਅਗਰ ਉਸ ਦਾ ਪਿਛਲਾ ਰਿਕਾਰਡ ਸਾਫ਼ ਸੁਥਰਾ ਹੈ ਤਾਂ ਉਹ ਵੀ ਫੇਰ ਵੀ ਉਹ ਮਕਾਨ ਵਾਲਾ, ਦੁਕਾਨ ਵਾਲਾ ਆਪਦੀ ਜ਼ਿੰਮੇਵਾਰੀ ਤੇ ਰੱਖ ਸਕਦਾ ਹੈ, ਜੇਕਰ ਉਹਦਾ ਪਿਛਲਾ ਰਿਕਾਰਡ ਸਹੀ ਹੈ। ਤੇ ਪੰਚਾਇਤ ਵੱਲੋਂ ਕਿਸੇ ਵੀ ਪ੍ਰਵਾਸੀ ਮਰਦ ਜਾਂ ਔਰਤ ਨੂੰ ਤਸਦੀਕ ਨਹੀਂ ਕੀਤਾ ਜਾਵੇਗਾ। ਪ੍ਰਵਾਸੀਆਂ ਦੀ ਵੋਟ ਕਾਰਡ, ਆਧਾਰ ਕਾਰਡ ਨਹੀਂ ਬਣਾਇਆ ਜਾਵੇਗਾ। ਸੋ ਮੈਂ ਧੰਨਵਾਦ ਕਰਦਾ ਸਾਰਿਆਂ ਦਾ ਵੀ ਜਿਨ੍ਹਾਂ ਨੇ ਇੱਕ ਅਸੀਂ ਦੇਖਦੇ ਆ ਰਹੇ ਹਾਂ, ਇੱਕ ਹਾਦਸਾ ਹੋਇਆ ਸੀ ਬੱਚੇ ਦੇ ਨਾਲ, ਸੋ ਸਾਰੇ ਲੋਕ ਤਾਂ ਇੱਕੋ ਜਿਹੇ ਨਹੀਂ ਹੁੰਦੇ, ਪਰ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਇਹ ਸਖਤ ਹਦਾਇਤ ਦੇ ਨਾਲ ਕਹਿ ਰਹੇ ਹਾਂ ਗ੍ਰਾਮ ਪੰਚਾਇਤ ਸਹਿਣਾ ਬੰਨਿਓ ਵੀ ਕੋਈ ਸਹਿਣੇ ਦੇ ਵਿੱਚ ਇਸ ਤਰ੍ਹਾਂ ਦੀ ਹਰਕਤ ਕਰਦਾ, ਫੌਰਨ ਜਿਹਨੇ ਰੱਖਿਆ, ਜਿਹਦੀ ਜ਼ਿੰਮੇਵਾਰੀ ਤੇ ਹੈ, ਉਹ ਤੇ ਐਕਸ਼ਨ ਹੋਊਗਾ ਤੇ ਤੁਰੰਤ ਹੀ ਉਹਨੂੰ ਇੱਥੋਂ ਸਹਿਣੇ ਚੋਂ ਕੱਢਿਆ ਜਾਊਗਾ। ਧੰਨਵਾਦ। ਸੋ ਮੈਂ ਇੱਥੇ ਇਹ ਵੀ ਗੱਲ ਕਹਿਣੀ ਚਾਹੁੰਦਾ ਗਾ ਵੀ ਜਿਹੜਾ ਹੁਣ ਤਿਉਹਾਰ ਆ ਰਹੇ ਆ, ਜਿਵੇਂ ਹੋਟਲਾਂ ਵਾਲੇ ਹੋ ਗਏ, ਮੋਮਜ ਰੇਹੜੀਆਂ ਵਾਲੇ ਹੋ ਗਏ, ਜਿਹੜੇ ਕੋਈ ਪ੍ਰਵਾਸੀ ਆ ਜਾਂ ਕੋਈ ਵੀ ਆ ਲਗਾ ਰਹੇ ਨੇ। ਸੋ ਇੱਥੇ ਨਾ ਇੱਕ ਸਾਨੂੰ ਕਾਫੀ ਲੰਮੇ ਟਾਈਮ ਤੋਂ ਪਿਛਲੀਆਂ ਪੰਚਾਇਤਾਂ ਦੇ ਵਿੱਚ ਵੀ ਸ਼ਿਕਾਇਤਾਂ ਮਿਲੀਆਂ। ਸੋ ਉਸ ਟਾਈਮ ਦੇ ਵਿੱਚ ਅਸੀਂ ਸਰਪੰਚ ਹੈ ਨਹੀਂ ਸੀਗੇ, ਕਿਉਂਕਿ ਲੋਕਾਂ ਦੀਆਂ ਸ਼ਿਕਾਇਤਾਂ ਨੂੰ ਪ੍ਰਵਾਨ ਨਹੀਂ ਕੀਤਾ ਗਿਆ। ਸੋ ਇਸ ਵਾਰ ਅਸੀਂ ਸਰਪੰਚ ਬਣ ਕੇ ਫਿਰ ਸ਼ਿਕਾਇਤਾਂ ਤਾਂ ਕਿਉਂ ਲੋਕਾਂ ਦੀਆਂ ਕਰਮਵਾਰ ਆਉਂਦੀਆਂ ਹੀ ਰਹਿੰਦੀਆਂ ਨੇ। ਸੋ ਸ਼ਿਕਾਇਤਾਂ ਨੂੰ ਦੇਖਦੇ ਹੋਏ ਵੀ ਅਸੀਂ ਸਖਤ ਹਦਾਇਤ ਕਰਦੇ ਹਾਂ ਹੋਟਲਾਂ ਵਾਲਿਆਂ ਨੂੰ ਵੀ ਜਿਹੜੇ ਮਾੜਾ ਮਟੀਰੀਅਲ ਵਰਤਦੇ ਨੇ ਤੇ ਮਾੜੀਆਂ ਮਠਿਆਈਆਂ ਬਹੀਆਂ ਤਵੀਆਂ। ਸੋ ਮੈਂ ਕਈ ਹੋਟਲਾਂ ਦੇ ਵਿੱਚ ਸਾਡੇ ਮੈਂਬਰ ਸਾਹਿਬਾਨਾਂ ਨੇ ਸਾਡੇ ਖੁਫੀਆ ਜਿਹੜੇ ਜਾਂਚ ਪੜਤਾਲ ਤੇ ਵੀ ਛੱਡੇ ਹੁੰਦੇ ਨੇ ਵੀ ਕਿੱਥੇ ਕੀ ਹੋ ਰਿਹਾ। ਸੋ ਉਹਨਾਂ ਨੇ ਜਦੋਂ ਜਾਂਚ ਸ਼ੁਰੂ ਕੀਤੀ ਤਾਂ ਦੇਖਿਆ ਵੀ ਜਿੱਥੇ ਖਾਣ ਪੀਣ ਦਾ ਸਮਾਨ ਪਿਆ ਹੈ ਸਾਡਾ ਬਣਿਆ ਹੋਇਆ ਹੋਟਲਾਂ ਦੇ ਵਿੱਚ, ਉੱਥੇ ਵੱਡੀ ਮਾਤਰਾ ਦੇ ਵਿੱਚ ਚੂਹੇ ਦੌੜ ਰਹੇ ਨੇ, ਕਿਤੇ ਕੀੜੇ ਨੇ। ਸੋ ਘਰਾਂ ਦੇ ਵਿੱਚ ਕਬੀਲਦਾਰੀਆਂ ਦੇ ਵਿੱਚ ਨਾ ਮਸਾਂ ਘਰ ਚੱਲਦੇ ਨੇ, ਡਾਕਟਰਾਂ ਦੇ ਘਰ ਭਰਨੇ ਬਹੁਤ ਔਖੇ ਨੇ। ਤੇ ਮੈਂ ਆਪ ਅੱਜ 15 ਦਿਨਾਂ ਤੋਂ ਅੱਜ ਥੋੜ੍ਹਾ ਜਿਹਾ ਰਾਹਤ ਮਿਲੀ ਹੈ, ਉੱਠ ਕੇ ਆਇਆ ਬਿਮਾਰ। ਸੋ ਬੜਾ ਔਖਾ ਲੱਗ ਰਿਹਾ ਹੈਗਾ ਜਦੋਂ ਪਿੰਡ ਦੇ ਕੰਮ ਪਿੱਛੇ ਪੈ ਗਏ। ਸੋ ਜਿਹੜੇ ਅਸੀਂ ਕਬੀਲਦਾਰੀਆਂ ਤੋਂ ਆਪਣੇ ਕੰਮਾਂ ਧੰਦਿਆਂ ਤੋਂ ਇਹਨਾਂ ਕਰਕੇ ਪਿੱਛੇ ਪੈਂਦੇ ਹਾਂ, ਕਾਰਨ ਕੌਣ ਬਣਦੇ ਨੇ? ਸਿਰਫ ਪੈਸਾ ਦੇਖਣ ਵਾਲੇ ਲੋਕ ਪੈਸਾ ਦੇਖਦੇ ਨੇ, ਉਹ ਕਿਸੇ ਦੀ ਜ਼ਿੰਦਗੀ ਨਹੀਂ ਦੇਖਦੇ ਹੈਗੇ। ਸੋ ਉਹਨਾਂ ਨੂੰ ਸਖਤ ਹਦਾਇਤ ਆ, ਜੇ ਕੋਈ ਫੜਿਆ ਗਿਆ। ਪਿਛਲੀ ਵਾਰ ਦੇਖਿਆ ਬੀਕਾਨੇਰੀਆਂ ਦੇ ਹੋਟਲ ਤੇ ਵਿੱਚੇ ਵਿੱਚ ਹੀ ਰਫਾ ਦਫਾ ਕਰਤਾ ਲੋਕਾਂ ਨੇ, ਪੰਚਾਇਤ ਤੱਕ ਗੱਲ ਵੀ ਨਹੀਂ ਆਉਣ ਦਿੱਤੀ। ਸੋ ਮੈਂ ਅੱਗੇ ਕਹਿਣਾ, ਜੇ ਇਸ ਤਰ੍ਹਾਂ ਦੀ ਕੋਈ ਰਫਾ ਦਫਾ ਕੋਰਟ ਸਮਝਦਾ ਨਾ ਆਪਣੇ ਆਪ ਨੂੰ, ਕੋਈ ਪੰਚਾਇਤ ਤੋਂ ਬਾਹਰ ਜਾ ਕੇ ਸਮਝੌਤੇ ਕਰਦਾ ਹੈਗਾ ਇੱਧਰੋਂ ਉੱਧਰ ਦੇਣ ਲੈਣ ਕਰਕੇ, ਤੇ ਕੱਲ੍ਹ ਨੂੰ ਜੇ ਕੋਈ ਵਾਰਦਾਤ ਹੁੰਦੀ ਹੈ, ਉਹ ਸਮਝੌਤਾ ਕਰਨ ਵਾਲਾ ਉਹ ਜੱਜ ਮੰਨਿਆ ਜਾਊਗਾ, ਉਹ ਜੱਜ ਤੇ ਪਊ, ਉਹਦੇ ਤੇ ਕਾਰਵਾਈ ਹੋਊਗੀ ਜਿਹੜਾ ਆਪਣੇ ਆਪ ਨੂੰ ਜੱਜ ਕਹਾਉਂਦਾ, ਜਿਹੜਾ ਪੈਸੇ ਲੈ ਕੇ ਇਸ ਤਰ੍ਹਾਂ ਦੀਆਂ ਗੱਲਾਂ ਕਰਦਾ। ਕਿਉਂ ਇਹ ਛੱਡ ਦਿਓ ਜਿਹੜੀਆਂ ਲੋਕਾਂ ਦੇ ਨਾਲ ਇਹ ਖਿਲਵਾੜ ਕਰਨਾ ਸਿਹਤ ਦੇ ਨਾਲ, ਜਿਹੜੀਆਂ ਮਠਿਆਈਆਂ ਸਹੀ ਬਣਾਓ ਤੇ ਆਪਣਾ ਜਿਹੜਾ ਸਹੀ ਉਹਨਾਂ ਦਾ ਰੇਟ ਵਾਜਬ ਲਾਓ। ਸੋ ਧੰਨਵਾਦ ਜੀ।
ਇਹ ਪਿਛਲੇ ਸਮੇਂ ਤੋਂ ਕਈ ਵਾਰੀ ਇਹ ਵਾਰਦਾਤਾਂ ਕਰਕੇ ਚਲੇ ਜਾਂਦੇ ਆ, ਇਹਨਾਂ ਦਾ ਕੋਈ ਥਾਂ ਟਿਕਾਣਾ ਨਹੀਂ ਹੁੰਦਾ। ਇੱਥੋਂ ਚੱਕਿਆ ਸਮਾਨ ਹੋਰ ਕਿਤੇ ਚਲੇ ਗਏ। ਜਦੋਂ ਇਹਨਾਂ ਦਾ ਸਾਡੇ ਕੋਲ ਕੋਈ ਪ੍ਰੂਫ ਹੀ ਨਹੀਂ ਹੈ ਤਾਂ ਅਸੀਂ ਇਹਨਾਂ ਦਾ ਘਰ ਵੀ ਕੁਛ ਨਹੀਂ ਸਕਦੇ। ਇਹਨਾਂ ਨੂੰ ਫੜਨ 'ਚ ਵੀ ਬੜੀ ਦਿੱਕਤ ਆਉਂਦੀ ਹੈ ਜੀ। ਸਭ ਤੋਂ ਵੱਡੀ ਗੱਲ ਤਾਂ ਇਹ ਆ ਵੀ ਜਿਹਦੇ ਜਿਹਦੇ ਘਰੇ ਰੱਖੇ ਹੋਏ ਆ, ਉਹ ਇਹਨਾਂ ਦੀ ਇਨਕੁਆਇਰੀ ਕਰਾਉਣ ਕਿ ਇਹ ਸਹੀ ਸਲਾਮਤ ਇੱਥੇ ਹੈਗੇ ਆ ਜਾਂ ਇਹ ਕੋਈ ਕ੍ਰਾਈਮ ਤਾਂ ਨਹੀਂ ਕਰਕੇ ਆਏ ਉੱਥੋਂ। ਆਮ ਦੇਖਦੇ ਆ, ਉਹ ਜਿਹੜਾ ਹੁਣ ਉੱਥੇ ਆਪਣੇ ਫੜਿਆ ਗਿਆ ਸੀ ਬੰਦਾ, ਉਹ ਪਿੱਛੇ ਵੀ ਸਜ਼ਾ ਕੱਟ ਕੇ ਆਇਆ ਹੋਇਆ ਸੀਗਾ। ਉਹੋ ਜਿਹੇ ਬੰਦੇ ਨੂੰ ਨਾ ਰਹਿਣ ਦਿੱਤਾ ਜਾਵੇ।
ਤੇ ਪੰਚਾਇਤ ਵੱਲੋਂ ਸਾਡੇ ਕੋਲੋਂ ਇਹੀ ਹੈ ਵੀ ਨਾ ਤਾਂ ਅਸੀਂ ਇਹਨਾਂ ਦਾ ਆਧਾਰ ਕਾਰਡ ਬਣਾਉਣਾ, ਨਾ ਅਸੀਂ ਵੋਟਰ ਕਾਰਡ ਬਣਾਉਣਾ, ਨਾ ਅਸੀਂ ਕਿਸੇ ਕਿਸਮ ਦੀ ਇਹਨਾਂ ਦੀ ਮਦਦ ਕਰਨੀ ਆ। ਸਮਝ ਰਹੇ ਸੀ? ਸਾਡੇ ਪਿੰਡ ਵਾਸੀਆਂ ਨੂੰ ਬੇਨਤੀ ਆ ਵੀ ਇਹਨਾਂ ਤੋਂ ਤੁਸੀਂ ਬਚ ਕੇ ਰਹਿਣਾ। ਜੇ ਕਿਸੇ ਦੇ ਘਰੇ ਵੀ ਰੱਖੇ ਆ ਤਾਂ ਆਪਦਾ ਉਹ ਭਾਈ ਆਪਦੇ ਜ਼ਿੰਮੇਵਾਰ ਆਪ ਹੋਣਗੇ, ਠੀਕ ਆ। ਬਾਕੀ ਜੇ ਕੋਈ ਕ੍ਰਾਈਮ ਕਰਦਾ ਤਾਂ ਨਾਲ ਇਹ ਜ਼ਰੂਰ ਵਿੱਚ ਆਉਣਗੇ, ਇਹ ਸਾਡੀ ਸਖਤ ਹਦਾਇਤ ਆ। ਅਸੀਂ ਸਾਰੇ ਪਿੰਡ ਨੂੰ ਬੇਨਤੀ ਕਰਦੇ ਵੀ ਸਾਰੇ ਬੰਦੇ ਪੰਚਾਇਤ ਦਾ ਸਹਿਯੋਗ ਦੇਣ ਇਸ ਕੰਮ 'ਚ। ਤੇ ਜੋ ਵੀ ਕੁਛ ਹੋਇਆ ਤੁਸੀਂ ਦੇਖਿਆ ਹੀ ਆ ਵੀ ਇਹ ਕਿਸੇ ਤੋਂ ਕਰਕੇ ਕਿਤੇ ਦੀ ਕਿਤੇ ਜਾ ਵੜਦੇ ਆ, ਇਹਨਾਂ ਦਾ ਕੋਈ ਥਾਂ ਟਿਕਾਣਾ ਨਹੀਂ ਹੈ।
ਵੀ ਪ੍ਰਵਾਸੀ ਹੀ ਪ੍ਰਵਾਸੀਆਂ ਨੂੰ ਬਹੁਤ ਪਨਾਹ ਦਿੰਦੇ ਆ। ਕਈ ਵਾਰੀ ਪੰਜਾਬੀਆਂ 'ਚ ਨਹੀਂ ਹੁੰਦੇ ਉਹ, ਇੱਕ ਅੱਧਾ ਪ੍ਰਵਾਸੀ ਘਰ ਲੈ ਕੇ ਉਹਦੇ ਵਿੱਚ 13 14 ਹੋਰ ਵਾੜੀ ਬੈਠਾ ਹੁੰਦਾ ਗਾ। ਇਸ ਕਰਕੇ ਪ੍ਰਵਾਸੀਆਂ ਨੂੰ ਵੀ ਕਈ ਜਿਹੜੇ ਪੁਰਾਣੇ ਰਹਿੰਦੇ ਆ ਉਹਨਾਂ ਨੂੰ ਵੀ ਹਦਾਇਤ ਆ ਪੰਚਾਇਤ ਬੰਨੀਓ, ਉਹ ਵੀ ਧਿਆਨ ਦੇਣ ਤੇ ਯੂਪੀ ਦੇ, ਬਿਹਾਰ ਦੇ ਐਂ ਇੱਕ ਦੂਜੇ ਨੂੰ ਪਨਾਹ ਦੇਣ ਵਾਲੇ ਸੁਚੇਤ ਰਹਿਣ, ਕਿਉਂਕਿ ਪੰਜਾਬ ਦੇ ਵਿੱਚ ਇਹਨਾਂ ਨੇ ਬਹੁਤ ਗੰਦ ਪਾਇਆ, ਥਾਂ ਥਾਂ ਥੁੱਕੀ ਜਾਂਦੇ ਆ, ਬੀੜੇ ਜਰਦੀਆਂ ਲਾ ਕੇ ਸਾਰਾ ਐਨ ਗੰਦਾ ਮੰਦਾ ਥਾਂ ਕਰੀ ਜਾਂਦੇ ਆ ਇਹ। ਇਸ ਕਰਕੇ ਇਹਨਾਂ ਨੂੰ ਆਪਦੀ ਸਟੇਟ 'ਚ ਹੀ ਜਾ ਕੇ ਉੱਥੇ ਆਪਦੇ ਕੰਮ ਦੀ ਮੰਗ ਕਰਨੀ ਚਾਹੀਦੀ, ਆਪਦੀ ਸਟੇਟ ਨੂੰ ਸੁਧਾਰਨ ਤੇ ਦੂਜੇ ਥਾਂ 'ਤੇ ਆ ਕੇ ਵੀ ਗੰਦ ਨਾ ਪਾਉਣ।